ਆਪਣੇ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਨੌਜਵਾਨ ਜੋ ਹੈ ਆਪਣੇ ਪਿੰਡ ਤੋਂ ਕੁਵੈਤ ਗਿਆ ਸੀ ਕਿ ਉੱਥੇ ਜਾ ਕੇ ਰੋਜ਼ੀ ਰੋਟੀ ਕਮਾਵਾਂਗਾ, ਆਪਣੇ ਘਰ ਦੀ ਜਿਹੜੀ ਗਰੀਬੀ ਹੈਗੀ ਉਹ ਦੂਰ ਕਰਾਂਗਾ। ਹੁਣ ਮੇਰਾ ਵਿਆਹ ਹੋ ਚੁੱਕਿਆ ਹੈਗਾ ਤਾਂ ਰਿਸਪੌਂਸਿਬਿਲਿਟੀ ਮੇਰੀ ਵੱਧ ਚੁੱਕੀ ਹੈਗੀ ਤੇ ਪੈਸੇ ਹੋਣੇ ਬਹੁਤ ਲਾਜ਼ਮੀ ਨੇ, ਜਿਸ ਕਰਕੇ ਕਰਜ਼ਾ ਚੁੱਕ ਕੇ ਉਸਦੇ ਪਿਤਾ ਦੇ ਵੱਲੋਂ ਤੇ ਪਤਨੀ ਦੇ ਵੱਲੋਂ ਤੇ ਖੁਦ ਹੀ ਕਰਜ਼ਾ ਚੁੱਕ ਕੇ ਉਹ ਕੁਵੈਤ ਗਿਆ ਸੀ। ਉੱਥੇ ਕੰਮ ਵੀ ਵਧੀਆ ਕਰ ਰਿਹਾ ਸੀ, ਲੇਕਿਨ ਹੁਣ ਅਚਾਨਕ ਹੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਮਾਪਿਆਂ ਨੂੰ ਪਤਾ ਲੱਗੀ ਹੈਗੀ। ਤਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਿੰਡ ਦੇ ਵਿੱਚ, ਯਾਨੀ ਪੰਜਾਬ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਸਿਰਫ ਬਜ਼ੁਰਗ ਪਿਓ ਤੇ ਨਾਲ ਹੀ ਪਤਨੀ ਰਹਿੰਦੀ ਸੀ, ਜਿਨ੍ਹਾਂ ਨੂੰ ਇਹ ਖਬਰ ਮਿਲੀ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੇ ਵੱਲੋਂ ਇੱਕੋ ਇੱਕ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਘਰ ਦੇ ਵਿੱਚ ਇੱਕੋ ਇੱਕ ਨੌਜਵਾਨ ਸੀਗਾ ਜੋ ਕਿ ਰੋਜ਼ੀ ਰੋਟੀ ਦੇ ਲਈ ਕਮਾਉਂਦਾ ਸੀ, ਹੁਣ ਸਾਡਾ ਸਹਾਰਾ ਕੌਣ ਹੈ? ਤੇ ਉੱਥੇ ਹੀ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਆਖਰੀ ਵਾਰ ਸਾਨੂੰ ਜੋ ਹੈ ਆਪਣੇ ਨੌਜਵਾਨ ਦਾ ਜੋ ਹੈ ਸ਼ਕਲ ਜਿਹੜੀ ਹੈ ਉਹ ਦੇਖਣ ਦਾ ਮੌਕਾ ਦਿੱਤਾ ਜਾਵੇ, ਚਿਹਰਾ ਦੇਖਣ ਦਿੱਤਾ ਜਾਵੇ, ਅੰਤਿਮ ਸੰਸਕਾਰ ਅਸੀਂ ਕਰ ਸਕੀਏ। ਇਸ ਕਰਕੇ ਮ੍ਰਿਤਕ ਦੇਹ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਲਿਆਉਣ ਦੀ ਇਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਤਾਂ ਪੂਰੀ ਖਬਰ ਜਿਹੜੀ ਆ ਗੁਰਦਾਸਪੁਰ ਦੇ ਦੀਨਾਨਗਰ ਨੇੜੇ ਪੈਂਦੇ ਪਿੰਡ ਚੱਕ ਅਲੀਆ ਦੀ ਦੱਸੀ ਜਾ ਰਹੀ ਹੈ, ਜਿੱਥੇ ਦਾ ਇਹ ਨੌਜਵਾਨ ਰਹਿਣ ਵਾਲਾ ਸੀਗਾ, ਕੁਵੈਤ ਦੇ ਵਿੱਚ ਗਿਆ ਸੀ। ਹਾਲਾਂਕਿ ਇਸ ਦੇ ਵਿੱਚ ਜੋ ਪਤਨੀ ਹੈਗੀ ਮ੍ਰਿਤਕ ਦੀ, ਉਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਸ ਦਾ ਪਤੀ ਮਨਜੀਤ ਸਿੰਘ ਜੋ ਹੈ ਉਹ ਲਗਾਤਾਰ ਉਸ ਨੂੰ ਫੋਨ ਕਰਕੇ ਜਾਣਕਾਰੀ ਵੀ ਦੇ ਰਿਹਾ ਸੀ ਕਿ ਉਸ ਨੂੰ ਘਬਰਾਹਟ ਹੋ ਰਹੀ ਹੈਗੀ, ਬਦਹਜ਼ਮੀ ਹੋ ਰਹੀ ਹੈਗੀ। ਉਸ ਤੋਂ ਬਾਅਦ ਅਚਾਨਕ ਹੀ ਸਵੇਰੇ ਉਸ ਦੇ ਦੋਸਤਾਂ ਦੇ ਵੱਲੋਂ ਫੋਨ ਕਰਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਹੁਣ ਉਸ ਦਾ ਦੇਹਾਂਤ ਹੋ ਚੁੱਕਿਆ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੇ ਵੱਲੋਂ ਲਗਾਤਾਰ ਹੀ ਮੰਗ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਤੇ ਨਾਲ ਹੀ ਕੇਂਦਰ ਸਰਕਾਰ ਕੋਲੋਂ ਕਿ ਆਖਰੀ ਵਾਰ ਚਿਹਰਾ ਦੇਖਣ ਦਾ ਮੌਕਾ ਦਿੱਤਾ ਜਾਵੇ, ਅੰਤਿਮ ਸੰਸਕਾਰ ਜੋ ਇਹ ਖੁਦ ਕਰ ਸਕਣ, ਇਸ ਕਰਕੇ ਮ੍ਰਿਤਕ ਦੇਹ ਪੰਜਾਬ ਦੇ ਵਿੱਚ ਲਿਆਂਦੀ ਜਾਵੇ। ਉੱਥੇ ਹੀ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਜੋ ਹੱਥ ਹੈ ਉਹ ਫੜਿਆ ਜਾਵੇ, ਕਿਉਂਕਿ ਘਰ ਦੇ ਵਿੱਚ ਇੱਕੋ ਇੱਕ ਜੀ ਸੀਗਾ ਜੋ ਕਮਾਉਣ ਵਾਲਾ ਸੀਗਾ, ਪਿਤਾ ਵੀ ਹੁਣ ਬਜ਼ੁਰਗ ਹੈ, ਆਖਰ ਹੁਣ ਇਹਨਾਂ ਦਾ ਸਹਾਰਾ ਕੌਣ ਹੈ?
ਮੈਂ ਤੇ ਇੱਥੇ ਦਿਹਾੜੀ ਭਾਈ, ਬੁੱਢੇ ਬੰਦੇ ਆ, ਸਹਾਰਾ ਇਹ ਮਤਲਬ ਕਿ ਕੋਈ ਵੀ ਨਹੀਂ। ਨੂੰਹ ਰਾਣੀ ਇੱਕ ਇਹ ਕਾਕਾ ਹੈ। ਸ਼ਹਿਰ ਚੋਂ ਹੈ, ਕੋਈ ਸਾਲ ਕੁ ਹੋ ਗਿਆ। ਮੰਗ ਇਹੋ ਹੀ ਕਰਦੇ ਕਿ ਜਿਹੜੀ ਉਹਦੀ ਬਾਡੀ ਉਹ ਆ ਜਾਏ ਤੇ ਸੰਸਕਾਰ ਕਰੀਏ। ਜਦੋਂ ਗਿਆ ਤੇ ਉਦੋਂ ਹੀ ਗੱਲਬਾਤ ਹੋਈ, ਬਾਕੀ ਫੋਨ ਦੇ ਉੱਤੇ ਉਹਦੀ ਵਹੁਟੀ ਨਾਲ ਦੋਵੇਂ ਜੀ ਆਪਸ ਵਿੱਚ ਗੱਲ ਕਰਦੇ ਆ। ਮੇਰੇ ਨਾਲ ਗੱਲ ਕੋਈ ਹਫ਼ਤੇ ਕੁ ਬਾਅਦ ਹੋਈ। ਹਾਂ, ਵਹੁਟੀ ਦੇ ਨਾਲ ਗੱਲਬਾਤ ਕਰਦਾ ਹੋਏਗਾ ਤੇ ਵਹੁਟੀ ਵੀ ਇੱਥੇ ਹੈ ਨਹੀਂ, ਆਪਣੇ ਪੇਕੇ ਗਈ ਦੀ ਰੱਖੜੀ ਪਾਉਣ ਵਾਸਤੇ। ਮੈਂ ਇਕੱਲੇ ਘਰ ਆ।
ਮੈਂ ਸਾਰੀ ਰਾਤ ਉਹਨਾਂ ਨੂੰ ਫੋਨ ਕਰਦੀ ਰਹੀ, ਉਹ ਮੇਰੇ ਨਾਲ ਮਤਲਬ ਗੱਲਬਾਤ ਕਰਦੇ ਰਹੇ ਕਿ ਮੈਨੂੰ ਇੱਦਾਂ ਕੁਛ ਹੋਇਆ ਕਰਦਾ। ਬਸ ਲਾਸਟ ਕਾਲ ਮੈਨੂੰ 12 ਵਜੇ ਆਇਆ ਉਹਨਾਂ ਤੋਂ, ਤੋਂ ਬਾਅਦ ਫਿਰ ਕੋਈ ਕਾਲ ਨਹੀਂ ਆਈ। ਬਸ ਮੈਨੂੰ ਇੱਦਾਂ ਕਹੀ ਗਈ ਕਿ ਮੈਨੂੰ ਨਾ ਬਸ ਕਾਹਲੀ ਪਿਆ ਕਰਦੀ, ਜੋ ਕੁਛ ਵੀ ਖਾਇਆ ਕਰਦਾ ਸਭ ਕੁਛ ਬਾਹਰ ਆਇਆ ਕਰਦਾ। ਮੈਂ ਉਹਨੂੰ ਇੰਨੀ ਮਤਲਬ ਹੋਸਪਿਟਲ 'ਚ, ਬਸ ਹੋਸਪਿਟਲ ਤੱਕ ਜਾਣ ਦੀ ਹਿੰਮਤ ਨਹੀਂ ਹੋਈ। ਮੈਰਿਜ ਤੋਂ ਬਾਅਦ ਹੁਣ 2 ਮਹੀਨੇ ਹੋਏ ਜੀ ਉਹਨਾਂ ਨੂੰ ਗਏ ਬਾਹਰ।
ਕਿੰਨੇ ਚਿਰ ਹੋਇਆ?
1 ਸਾਲ 3 ਮਹੀਨੇ ਹੋ ਗਏ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ?
ਬਸ ਅਸੀਂ ਕੁਛ ਨਹੀਂ ਕਿ ਬਸ ਉਹਨਾਂ ਦੀ ਡੈਡ ਬੋਡੀ ਸਾਨੂੰ ਦੇ ਦਿਓ, ਹੋਰ ਕੁਛ ਨਹੀਂ ਅਸੀਂ ਮੰਗਦੇ।
ਉਹ ਦਿਹਾੜੀ ਕਰਕੇ ਰੁਜ਼ਗਾਰ ਕਰਦੇ, ਆਪਣੇ ਘਰ ਦਾ ਖਰਚਾ ਤੋਰਦੇ ਸਨ। ਇਸ ਭਾਲ ਵਿੱਚ ਹੀ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਹੋਇਆ ਕੁਛ ਹੋਰ ਔਰ ਵਿਆਹ ਹੋਇਆ ਸੀ, ਉਹ ਬੱਚੀ ਵੀ ਇੱਥੇ ਹੈ। ਔਰ ਇਹ ਸਾਰੇ ਪਿਤਾ ਜੀ ਇਹਨਾਂ ਦਾ ਪਰਵਰਿਸ਼ ਕਰਦੇ ਸੀ, ਪਿੱਛੇ ਵੇਖਦੇ ਸੀ, ਜ਼ਿੰਮੇਵਾਰੀ ਕਰਕੇ ਉਹ ਛੱਡ ਕੇ ਗਏ ਸੀ। ਉਹਨਾਂ ਨੂੰ 2 ਮਹੀਨੇ ਹੋ ਗਿਆ ਸੀ ਦੁਬਾਰੇ ਗਿਆ ਨੂੰ, ਆਇਆ ਸੀ, ਛੁੱਟੀ ਆਇਆ ਸੀ, ਦੁਬਾਰੇ ਚਲਾ ਗਿਆ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਹੈ ਸਰਕਾਰ ਪਾਸੋਂ, ਕੇਂਦਰ ਸਰਕਾਰ ਪਾਸੋਂ ਵੀ ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ।